ਤੋੜਤੇ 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 ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜਤੇ। ਬਾਘੇ ਪੁਰਾਣੇ ਲਾਗੇ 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 ਜੀ, ਮੇਲੇ ਲਾਗੇ। ਜਿਹੜੇ ਬਾਜ਼ਾਰ 'ਚ ਲੈਂਦੇ ਹੋ ਤੁਸੀਂ 5-500 ਦਾ ਇੱਕ, ਇੱਥੇ ਲੈ ਜਾਓ 500 ਦੇ ਦੋ, 250 250 250 250।
ਚੱਕੋ ਕਾਟਨ ਦਾ ਦੁਪੱਟਾ ਆ, ਸੂਟ ਤੇ ਵਰਕ ਹੋਇਆ। ਬਾਜ਼ਾਰ ਦੇ ਵਿੱਚ ਤਾਂ ਗੱਲ ਹੀ ਭੁੱਲ ਜਾਓ, ਅਸੀਂ ਖੁਦ 500 ਦੇ ਵਿੱਚ ਆ, ਹੁਣ ਕਰਤਾ 700 ਰੁਪਏ ਦੇ ਦੋ। ਕੋ ਜੀ ਟੀਚਰਾਂ ਵਾਲੇ ਸੂਟ ਆ ਗਏ ਜੀ ਕਾਟਨ ਦੇ, ਰੇਟ ਇਹਦਾ ਬਾਜ਼ਾਰ ਦੇ ਵਿੱਚ ਤਾਂ ਛੱਡੋ, ਮੈਂ ਕਹਿੰਦਾ ਅੱਜ ਕਰਤਾ 500 ਰੁਪਏ ਦਾ ਸੂਟ।
ਲਓ,
1 2 3 4 ਤੇ 5 ਸੂਟ ਸ਼ੇਅਰ ਤੇ ਲਾਤੇ ਆ। ਛੇਤੀ ਛੇਤੀ ਮੇਰੀਆਂ ਭੈਣਾਂ ਆ ਗਿਫਟ ਤੁਹਾਡੇ ਘਰ ਪਹੁੰਚ ਜਾਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਿਹੜਾ ਪਾਉਂਦਾ ਰੰਗ ਕਾਲਾ ਉਹਨੂੰ ਲੱਗਦਾ ਨਹੀਂ ਪਾਲਾ, ਭਾਵੇਂ ਰੰਗ ਲੈ ਲਓ ਬਲੈਕ, ਜਿਹੜਾ ਪਾਲੂ ਝੱਟ ਜਾਊ ਬਲੈਕ। ਇਹ ਵੀ ਕੋਟੀਆਂ ਦੇ ਭਾ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਬਾਜ਼ਾਰ 'ਚ ਜਾ ਕੇ ਲੱਖ ਰੁਪਈਆ ਖਰਚਦੇ ਹੋ, ਇੱਥੇ ਲੱਖ ਵਾਲਾ ਕੱਪੜਾ ਤੁਹਾਨੂੰ 40,000 'ਚ, 35,000।
ਬੁਟੀਕ ਵਾਲਾ ਪੀਸ ਹੈ, ਰਾਇਲ ਕਲਾਸ ਪੀਸ ਹੈ, 2275 ਰੁਪਿਆ ਰੇਟ ਇਹਦਾ, ਬਾਜ਼ਾਰ 'ਚ 3500 4000 ਤੋਂ ਘੱਟ।
ਕੋਈ 4000 ਮੰਗ ਲੈਂਦਾ, ਕੋਈ 3500 ਮੰਗ ਲੈਂਦਾ, 2000 ਤੇ ਕੌਰਬੀ ਦੀ ਫੋਟੋ ਲਾ ਕੇ ਸੂਟ 6000, 6500, 5500। ਪਰ ਸਾਡੇ ਕੋਲ ਇਦਾਂ ਦੇ ਕੰਮ ਨਹੀਂ ਹੈਗੇ। ਸਾਡੇ ਕੋਲ ਤਾਂ ਸਿੱਧੋ ਸਿੱਧਾ ਫਾਇਦਾ 2500 ਰੁਪਏ ਦਾ ਸੂਟ।
ਦਾਜਵਰੀ ਵਾਲਾ ਸੂਟ ਹੈ, ਮਾਰਕੀਟ ਦੇ ਵਿੱਚ ਇਹਦਾ ਰੇਟ 30,000 ਤੋਂ ਘੱਟ ਨਹੀਂ ਹੋਣਾ, ਪਰ ਅਸੀਂ 12,000 ਰੁਪਏ ਦਾ ਸੂਟ ਦੇਣਾ, ਸਿਰਫ 12,000 ਦਾ।
ਆਹ ਦੇਖੋ ਕਿੱਦਾਂ ਚਮ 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 ਕਰਦੀਆਂ ਚੀਜ਼ਾਂ, ਹੈਵੀ ਹੈਵੀ ਡਿਜ਼ਾਈਨ, ਜਿਹੜੀਆਂ ਕੁੜੀਆਂ ਅੱਜ ਕੱਲ੍ਹ ਲੱਭਦੀਆਂ ਉਹੋ ਜਿਹੇ ਪੀਸ ਤੁਹਾਨੂੰ ਅਸੀਂ ਦੇਈ ਜਾਂਦੇ ਆ। ਭਾਰੇ ਭਾਰੇ ਸੂਟਾਂ ਦੇ ਮੇਲੇ ਲਾਤੇ ਆ। ਚਲੋ ਜੀ, ਤੋੜਤੇ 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 ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜਤੇ। ਬਾਘੇ ਪੁਰਾਣੇ ਲਾਗੇ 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 ਜੀ, ਮੇਲੇ ਲਾਗੇ। ਜਿਹੜੇ ਬਾਜ਼ਾਰ 'ਚ ਲੈਂਦੇ ਹੋ ਤੁਸੀਂ 5-500 ਦਾ ਇੱਕ, ਇੱਥੇ ਲੈ ਜਾਓ 500 ਦੇ ਦੋ, 250 250 250 250। ਬਾਈ ਜੀ 250 ਰੁਪਏ ਦਾ ਸੂਟ ਸ਼ੁਰੂ ਕਰਤਾ।
ਬਿਲਕੁਲ ਭਾਜੀ, ਆ ਚੱਕੋ ਤੋੜ ਤੇ ਰਿਕਾਰਡ ਜੀ, 1000 ਦੇ 4 ਕਰਤੇ ਜੀ, 500 ਦੇ 2, 1000 ਦੇ 4, 500 ਦੇ 2। ਆ ਚੱਕੋ ਕਾਟਨ ਦਾ ਦੁਪੱਟਾ, ਆ ਸੂਟ ਤੇ ਵਰਕ ਹੋਇਆ। ਬਾਜ਼ਾਰ ਦੇ ਵਿੱਚ ਤਾਂ ਗੱਲ ਹੀ ਭੁੱਲ ਜਾਓ, ਅਸੀਂ ਖੁਦ 500 ਦੇ ਵਿੱਚ ਆ, ਹੁਣ ਕਰਤਾ 700 ਰੁਪਏ ਦੇ 2।
ਆ ਦੇਖੋ ਜੀ, 350 ਰੁਪਏ ਦਾ ਸੂਟ, ਸੂਟ ਕਿੰਨਾ ਸੋਹਣਾ, ਨਾਲ ਦੁਪੱਟਾ ਦੇਖੋ ਕਿੰਨਾ ਸੋਹਣਾ। 350 ਰਿਕਾਰਡ ਤੋੜ ਤੇ ਚੱਕ ਲਓ ਜੀ, 350 350।
ਆ ਵੀ 350 ਜੀ, ਚੱਕੋ ਦੁਪੱਟਾ ਕਿੰਨਾ ਸ਼ਾਨਦਾਰ, ਸੂਟ ਕਿੰਨਾ ਸ਼ਾਨਦਾਰ, 350।
ਲਓ ਜੀ,
ਇਹ ਵੀ ਭਾਜੀ 350 ਚੱਕੋ ਜੀ।
ਦੇਖੋ ਜੀ, ਇੰਨੀ ਦਾ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੇ ਸੇਲ ਨਹੀਂ ਲੱਗਦੀ ਜਿੰਨੀ ਸੂਟਾਂ ਦੇ ਸੇਲ ਲਾਤੀ ਆ, ਜਿੰਨੇ ਰੇਟ ਅਸੀਂ ਸੈੱਟ ਦਿੱਤੇ ਆ। ਹੁਣ ਹੋਰ ਪਾਸੇ ਨਾ ਜਾਓ, ਸਿੱਧਾ ਹੀ ਬਾਘੇ ਪੁਰਾਣੇ MATU SHREE DASTAR ਤੇ ਆ ਜਾਓ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆ। 350 ਰੁਪਏ ਦਾ ਸੂਟ ਦੇ ਰਹੇ ਆ, ਜਿਹੜਾ ਬਾਜ਼ਾਰ 'ਚ 700 ਰੁਪਏ ਦਾ ਮਿਲਦਾ।
ਆ ਚੱਕੋ ਜੀ ਟੀਚਰਾਂ ਵਾਲੇ ਸੂਟ ਆ ਗਏ ਜੀ ਕਾਟਨ ਦੇ, ਰੇਟ ਇਹਦਾ ਬਾਜ਼ਾਰ ਦੇ ਵਿੱਚ ਤਾਂ ਛੱਡੋ, ਮੈਂ ਕਹਿੰਦਾ ਅੱਜ ਕਰਤਾ 500 ਰੁਪਏ ਦਾ ਸੂਟ ਜੀ।
ਲਓ 500 ਦਾ ਸੂਟ। ਆਹ ਦੇਖੋ 500 ਦੇ ਸੂਟ ਦੇ ਵਿੱਚ ਵੀ ਡਿਜ਼ਾਈਨ ਵੈਰਾਈਟੀਆਂ ਚੈੱਕ ਕਰ ਲਓ। ਅਸੀਂ ਬਾਕੀ ਦੁਕਾਨਦਾਰਾਂ ਵਾਂਗੂ, ਸ਼ੋਰੂਮਾਂ ਵਾਂਗੂ ਤੁਹਾਡੀ ਲੁੱਟ ਨਹੀਂ ਕਰਨੀ, ਅਸੀਂ ਕਰ ਰਹੇ ਹਾਂ ਤੁਹਾਡੇ ਫਾਇਦੇ, ਇਸ ਲਈ ਤੁਹਾਨੂੰ ਦੇ ਰਹੇ ਹਾਂ 1000 ਚ ਦੋ ਸੂਟ। ਆਹ ਹੁਣ ਦੇਖੋ ਕੱਪੜਾ ਚੈੱਕ ਕਰ ਲਓ, ਥਾਪੀਆਂ ਮਾਰ ਮਾਰ ਕੱਪੜਾ ਧੋ ਲਿਓ, ਥਾਪੀ ਟੁੱਟ ਜੂ, ਕਹਿੰਦੇ ਕੱਪੜੇ ਨੂੰ ਹੋਣਾ ਕੁਛ ਨਹੀਂ। ਇਦਾਂ ਦੇ ਗਰੰਟੀ ਵਾਲੇ ਕੱਪੜੇ ਤੁਹਾਨੂੰ ਦੇ ਰਹੇ ਹਾਂ। ਸੇਲਾਂ ਲਾਤੀਆਂ, ਰੰਗ ਬਰੰਗੇ ਸੂਟ ਲਿਆਂਦੇ, ਰੰਗ ਬਰੰਗੇ ਸੂਟ ਲਿਆਂਦੇ ਆ, ਕੋਈ ਨੀਲਾ, ਕੋਈ ਪੀਲਾ, ਕੋਈ ਕਾਲਾ, ਕੋਈ ਚਿੱਟਾ, ਆਹ ਦੇਖੋ ਰਾਇਲ ਕਲਾਸ ਚੀਜ਼ਾਂ ਵੀ ਜਿਹੜੀਆਂ ਕੁੜੀਆਂ ਅੱਜ ਕੱਲ੍ਹ ਪਸੰਦ ਕਰਦੀਆਂ, ਚੀਜ਼ਾਂ ਦੇ ਰਹੇ ਆ ਵਧੀਆ ਵਧੀਆ, ਰੇਟ ਲਿਖ ਲਿਖ ਕੇ ਲਾਤੇ ਆ।
ਆ ਚੱਕੋ ਜੀ,
650 ਦਾ ਸੂਟ ਰਹਿ ਗਿਆ ਬਾਈ ਜੀ, ਕਰ ਕਮਾਲ ਦਿੱਤੀ ਆ ਤੁਸੀਂ।
ਬਿਲਕੁਲ, ਆ ਚੱਕੋ ਜੀ, 650 ਦਾ ਸੂਟ ਹੈ। ਦੇਖੋ ਸੂਟ ਕਿੰਨਾ ਸ਼ਾਨਦਾਰ ਆ, ਦੁਪੱਟਾ ਕਿੰਨਾ ਪਿਆਰਾ, ਬਾਟਮ ਕਿੰਨੀ ਨਜ਼ਾਰੇਦਾਰ ਆ। ਪਿਓਰ ਕਾਟਨ ਦੇ ਫੈਬਰਿਕ ਹੈ ਜੀ, ਪਿਓਰ ਕਾਟਨ ਦੇ, ਚਾਹੇ ਦਾਦੀਆਂ, ਮਾਵਾਂ, ਚਾਚੀਆਂ, ਭੈਣਾਂ, ਤਾਈਆਂ ਨੇ ਜਿੰਨੇ ਲੈਣੇ ਆ। ਆ 650, 3 ਦਿਨਾਂ ਦਾ ਮੇਲਾ ਆ, 3 ਦਿਨਾਂ ਦਾ ਮੇਲਾ ਬਾਘਾ ਪੁਰਾਣਾ ਮੋਗਾ ਰੋਡ ਤੇ ਮੇਲਾ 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 ਜੀ।
ਆਹ ਦੇਖੋ ਜੀ, ਸੂਟ ਚੈੱਕ ਕਰੀ ਜਾਓ, ਰੂਹ ਖੁਸ਼ ਹੁੰਦੀ ਹੋਣੀ ਆ ਤੁਹਾਡੀ ਵੀ ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਡਿਜ਼ਾਈਨ। ਆਹ ਦੇਖੋ ਕਲਰ ਚੈੱਕ ਕਰੀ ਜਾਓ ਹਨਾ, ਮਤਲਬ ਹਰ ਪੱਖੋਂ ਤੁਹਾਡੇ ਅਸੀਂ ਫਾਇਦੇ ਕਰ ਦੇਣੇ ਆ। ਤੁਸੀਂ ਘਰ ਪਾਉਣੇ ਆ ਸੂਟ, ਤੁਸੀਂ ਬਾਹਰ ਪਾਉਣੇ ਆ, ਤੁਸੀਂ ਮਾਰਕੀਟਾਂ 'ਚ ਜਾਣਾ, ਇਦਾਂ ਦੀਆਂ ਚੀਜ਼ਾਂ ਲੈ ਜਾਓ। ਇੰਨੇ ਰੇਟ ਘੱਟ ਆ, ਚੈਲੰਜ ਪੂਰਾ ਵੀ ਹੋਰ ਕਿਸੇ ਨੇ ਦੇਣਾ ਨਹੀਂ। ਰੰਗ ਕਾਲਾ, ਜਿਹੜਾ ਪਾਉਂਦਾ ਰੰਗ ਕਾਲਾ ਉਹਨੂੰ ਲੱਗਦਾ ਨਹੀਂ ਪਾਲਾ, ਭਾਵੇਂ ਰੰਗ ਲੈ ਲਓ ਬਲੈਕ, ਜਿਹੜਾ ਪਾਲੂ ਝੱਟ ਜਾਊ ਬਲੈਕ। ਇਹ ਵੀ ਕੌਡੀਆਂ ਦੇ ਭਾਅ।
ਦੇਖੋ ਭਾਜੀ, ਆ ਕਾਟਨ ਦਾ ਸੂਟ ਹੈ, ਚਿਕਨ ਦਾ ਵਰਕ ਹੋਇਆ, ਦੁਪੱਟਾ ਪਿਓਰ ਦਾ ਲੱਗਿਆ, ਰੇਟ ਹੈ ਕਿੰਨਾ? ਕੋਈ 1500 ਨਹੀਂ, ਕੋਈ 1200 ਨਹੀਂ, 750 ਰੁਪਿਆ। ਆ ਵੀ ਚੈੱਕ ਕਰੋ ਜੀ ਸੂਟ, ਡਿਜੀਟਲ ਪ੍ਰਿੰਟ ਹੋਇਆ, ਨਾਲ ਦੁਪੱਟਾ ਲੱਗਿਆ ਪਿਓਰ ਦਾ, ਰੇਟ ਇਹਦਾ ਵੀ 850। ਚੱਕੋ ਜੀ ਰੇਟ ਚੱਕੀ ਚੱਲੋ। ਆ ਵੀ ਚੱਕੋ ਜੀ, ਰਿਓਨ ਫੈਬਰਿਕ ਨਾਲ ਪਿਓਰ ਦੁਪੱਟਾ, ਰੇਟ ਇਹਦਾ ਵੀ 850, 850।
ਆਹ ਦੇਖੋ ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਰੰਗ ਦੇਖੋ, ਲਾਈਟ ਲੈ ਲਓ, ਡਾਰਕ ਲੈ ਲਓ, ਜਿੱਦਾਂ ਦੇ ਮਰਜ਼ੀ ਲੈ ਜਾਓ ਭਾਈ, ਮੇਲਾ ਲੱਗ ਗਿਆ। ਦੇਖੋ ਕੁੜੀਆਂ ਵੀ ਖੁਸ਼, ਬੀਬੀਆਂ ਵੀ ਖੁਸ਼, ਆਂਟੀਆਂ, ਤਾਈਆਂ, ਚਾਚੀਆਂ, ਮਾਸੀਆਂ, ਭੂਆ ਵੀ ਖੁਸ਼।
ਆ ਚੱਕੋ ਜੀ, ਹੁਣ ਆ ਗਏ boutique suit, royal class suit ਆ ਗਏ ਫੋਟੋ ਵਾਲੇ। ਆ ਚੱਕੋ ਜੀ, ਸਭ ਤੋਂ ਵੱਡਾ ਚੈਲੰਜ ਕਰਦੇ ਨੇ ਫੋਟੋ ਵਾਲਾ ਸੂਟ, ਜਿਹੜਾ ਮਰਜ਼ੀ ਲੈ ਲਓ, ਬਾਜੂ ਪਹੁੰਚੇ ਬਣੇ ਹੋਏ। ਆ ਚੈੱਕ ਕਰ ਲਓ ਭਾਜੀ, 25 2500, 26 2600 ਵਿਕਦਾ, ਜਿਹੜਾ ਮਰਜ਼ੀ ਸੂਟ ਚੱਕੋ 1000 ਰੁਪਿਆ।
1000 ਰੁਪਏ ਦੇ ਵਿੱਚ ਇੱਕੋ ਹੀ ਰੰਗ ਨਹੀਂ, ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਚੀਜ਼ਾਂ ਇਦਾਂ ਦੀਆਂ ਦਵਾਂਗੇ ਜਿਹੜੀਆਂ ਕਿਤੇ ਤੁਹਾਨੂੰ ਮਿਲਣੀਆਂ ਨਹੀਂ।
ਆ ਵੀ 1000 ਰੁਪਏ ਦਾ। ਦੇਖੋ ਜੀ, ਆ ਆ ਗਿਆ ਬਲੈਕ ਸੂਟ, ਕਹਿੰਦੇ ਜਿਹੜਾ ਪਾਊ ਬਲੈਕ ਛੇਤੀ ਜਾਊ ਬਲੈਕ। ਦੁਪੱਟਾ ਚੈੱਕ ਕਰੋ ਜੀ, ਨਾਲ ਪਿਓਰ ਦਾ ਲਾ ਕੇ, ਇਹ ਵੀ 1000 ਰੁਪਏ ਦਾ।
ਆਹ ਵੀ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਕੱਢੇ ਆ, ਬਹੁਤ ਸੋਹਣੇ ਸੋਹਣੇ ਦੁਪੱਟੇ ਆ, ਰੰਗ ਵੀ ਬਹੁਤ ਸੋਹਣੇ ਆ। ਆਹ ਦੇਖੋ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਫ੍ਰੀ ਦੇ ਭਾਅ ਦੇ ਰਹੇ ਆ ਜੀ, ਕੌਡੀਆਂ ਦੇ ਭਾਅ ਦੇ ਰਹੇ ਆ। ਕੋਈ 3000 ਨਹੀਂ, ਕੋਈ 3500 ਨਹੀਂ, ਕੋਈ 1000 ਚ, ਕੋਈ 1200 ਚ, ਕੋਈ 1300 ਚ। ਆਹ ਵੀ ਦੇਖੋ ਤੁਸੀਂ ਹਨਾ, ਹਰ ਇੱਕ ਚੀਜ਼ ਦੇਖੋ, ਫੋਟੋਆਂ ਵਾਲੇ ਸੂਟ ਆ ਭਾਈ ਸਾਹਿਬ, ਫੋਟੋਆਂ ਵਾਲੇ, ਬਾਹਾਂ ਤੇ ਵੀ ਕੰਮ, ਦੁਪੱਟੇ ਤੇ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਆ। 1200 ਤੇ 75 ਰੁਪਏ ਦੇ ਵਿੱਚ ਸੂਟ। ਆਹ ਵੀ ਦੇਖੋ, ਆਹ ਵੀ ਦੇਖੋ।
ਚੱਕੋ ਜੀ, ਆ ਸਾਡੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆ ਚੱਕੋ ਭਾਜੀ, 5 ਸੂਟ ਲਾ ਲੱਗੇ ਸ਼ੇਅਰ ਤੇ, 1 2 3 4 ਤੇ 5 ਸੂਟ ਸ਼ੇਅਰ ਤੇ ਲਾਤੇ ਆ। ਛੇਤੀ ਛੇਤੀ ਮੇਰੀਆਂ ਭੈਣਾਂ, ਆ ਗਿਫਟ ਤੁਹਾਡੇ ਘਰ ਪਹੁੰਚ ਜਾਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾ ਹੈਂਗ ਲੱਗੇ ਤੇ ਨਾ ਲੱਗੇ ਫੜਕੜੀ, ਰੰਗ ਆਵੇ ਕਹਿੰਦੇ ਚੋਖਾ। ਆ ਚੱਕੋ, 5 ਸੂਟ ਦੇ ਰਹੇ ਆ ਜੀ ਗਿਫਟ ਫ੍ਰੀ ਕਾਸਟ। ਕਰਨਾ ਕੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲੇ ਤਾਂ ਤੁਹਾਡਾ ਫਾਇਦਾ ਹੋਣਾ, ਨਾਲੇ ਉਹਨਾਂ ਲੋਕਾਂ ਦਾ ਫਾਇਦਾ ਹੋਣਾ ਜਿਹੜੇ ਬਾਜ਼ਾਰਾਂ ਚੋਂ ਕਰਾਉਂਦੇ ਆ ਲੁੱਟ।
ਲਓ ਜੀ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਤਾਂ ਉਹਦੇ ਵਿੱਚ ਵੀ ਆ ਗਈਆਂ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ। ਰੇਟ ਇੰਨੇ ਘੱਟ ਆ, ਰੂਹ ਖੁਸ਼ ਕਰ ਦੇਣੀ। ਆਹ ਦੇਖੋ ਚੀਜ਼ਾਂ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਬਾਜ਼ਾਰ 'ਚ ਜਾ ਕੇ ਲੱਖ ਰੁਪਈਆ ਖਰਚਦੇ ਹੋ, ਇੱਥੇ ਲੱਖ ਵਾਲਾ ਕੱਪੜਾ ਤੁਹਾਨੂੰ 40,000 'ਚ, 35,000 'ਚ ਇਦਾਂ ਅਸੀਂ ਦੇ ਦੇਣਾ।
ਡਿਜ਼ਾਈਨ ਡਿਜ਼ੂਨ ਦੇਖੀ ਜਾਓ, ਚੀਜ਼ਾਂ ਚੁਣ ਚੁਣ ਕੇ ਲਿਆ ਰਹੇ ਆ। ਰੇਟ ਮਿੱਟੀ ਦੇ ਭਾਅ ਕੀਤੇ ਹੋਏ ਆ, ਫੈਕਟਰੀਆਂ ਨਾਲੋਂ ਸਸਤਾ, ਮਿੱਲਾਂ ਨਾਲੋਂ ਸਸਤਾ, ਵੱਡੇ ਵੱਡੇ ਹੋਲਸੇਲਰਾਂ ਨਾਲੋਂ ਸਸਤਾ ਕੱਪੜਾ ਮਿਲ ਰਿਹਾ ਇੱਥੇ। ਭਾਵੇਂ ਇੱਕ ਸੂਟ ਲੈ ਜਾਓ, ਭਾਵੇਂ 10 ਲੈ ਜਾਓ, ਭਾਵੇਂ 20 ਲੈ ਜਾਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਦੁਕਾਨਾਂ ਚਲਾ ਰਹੇ ਹੋ ਤੁਸੀਂ, ਰੀਸੇਲਰੋਂ ਆ ਜਾਓ ਛੇਤੀ ਛੇਤੀ। ਜਿਹੜੇ NRI ਭੈਣ ਭਰਾ ਆ, ਤੁਸੀਂ ਵੀ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਹਰ ਕਿਸੇ ਦਾ ਵੱਡਾ ਫਾਇਦਾ ਹੋ ਰਿਹਾ ਹੈ ਇੱਥੇ।
ਬਿਲਕੁਲ ਗੱਲ ਆ ਭਾਜੀ। ਦੇਖੋ, ਰਾਇਲ ਕਲਾਸ ਸਾਡਾ ਸਟੋਰ ਹੈਗਾ ਵਾ MATU SHREE DASTAR BAGHA PURANA। ਬਹੁਤ ਵੱਡਾ ਡੰਪ ਆ, ਬਹੁਤ ਵੱਡਾ ਗੋਦਾਮ ਆ, ਜਿੱਥੇ 200 ਰੁਪਏ ਤੋਂ ਲੈ ਕੇ 30-30 ਹਜ਼ਾਰ ਤੱਕ ਦੇ ਸੂਟ ਹੈਗੇ, 30-30 ਹਜ਼ਾਰ ਤੱਕ ਦੇ। ਬਸ ਫਰਕ ਕੀ ਹੈ, ਆਮ ਵੱਡੇ ਵੱਡੇ ਮੌਲਾਂ ਵਾਂਗੂ ਅਸੀਂ ਕੋਈ ਲੁੱਟ ਨਹੀਂ ਕਰਦੇ। ਕੋਈ ਠੰਡਾ ਕੋਕਾ ਕੋਲਾ ਪਵਾ ਕੇ, ਪੈਟੀਆਂ ਪੂੜੀਆਂ ਸ਼ੈਟੀਆਂ ਖਵਾ ਕੇ, ਬਰਗਰ ਸ਼ਰਗਰ ਖਵਾ ਕੇ ਅਸੀਂ ਤੁਹਾਡੇ ਨਾਲ ਲੁੱਟ ਨਹੀਂ ਕਰਦੇ। ਅਸੀਂ ਰੇਟ ਉਹੀ ਦੇਣਾ ਜਿਹੜਾ ਉੱਤੇ ਲਿਖਿਆ ਵਾ। ਅਸੀਂ ਵੱਡੇ ਵੱਡੇ ਧਨਾੜ ਦੁਕਾਨਦਾਰਾਂ ਵਾਂਗੂ ਤੁਹਾਡੀ ਲੁੱਟ ਤਾਂ ਜਮਾਂ ਹੀ ਨਹੀਂ ਕਰਨੀ ਤੇ ਨਾ ਹੋਣ ਦੇਣੀ ਆ।
ਦੇਖੋ ਦੁਪੱਟਿਆਂ ਦੇ ਕਿੰਨੇ ਸੋਹਣੇ ਕੰਮ ਆ, ਕਢਾਈਆਂ ਕਿੰਨੀਆਂ ਸੋਹਣੀਆਂ, ਰੰਗ ਅੰਗਰੇਜ਼ੀ ਦੇ ਰਹੇ ਆ, ਗਲੇ ਤੇ ਕੰਮ ਦੇ ਰਹੇ ਆ, ਘੇਰੇ ਤੇ ਕੰਮ ਦੇ ਰਹੇ ਆ। ਆਹ ਦੇਖੋ ਹਰ ਇੱਕ ਚੀਜ਼, ਡਿਜੀਟਲ ਦੁਪੱਟੇ, 3D suit, ਇਦਾਂ ਦੀਆਂ ਚੀਜ਼ਾਂ ਜੋ ਤੁਹਾਨੂੰ ਮਿਲਣੇ ਨਹੀਂ। ਦੇਖੋ ਕਿੰਨਾ ਸੋਹਣਾ ਕੰਮ, ਕਿੰਨਾ ਸੋਹਣਾ ਰੰਗ, ਕਿੰਨੀ ਸੋਹਣੀ ਕਢਾਈ, ਦੁਪੱਟੇ ਦਾ ਡਿਜ਼ਾਈਨ ਦੇਖ ਲਓ ਕਿੱਦਾਂ ਨਿਕਲਦੀਆਂ ਕਿ ਨਹੀਂ ਐਨ ਪੂਰੀਆਂ ਅੰਦਰੋਂ ਖੁਸ਼ੀਆਂ ਚੀਜ਼ਾਂ ਇਦਾਂ ਦੀਆਂ ਦੇ ਰਹੇ ਆ। ਰੰਗ ਪਿੰਕ,
ਆਹ ਚੱਕੋ ਜੀ, ਪਿੰਕ ਰੰਗ ਦੇਖੋ ਜੀ, ਬੜਾ ਲਾਈਟ ਲਾਈਟ ਜਿਹਾ। ਮੈਂ ਕਹਿੰਦਾ ਗਰਮੀਆਂ ਦੇ ਵਿੱਚ ਇਹੋ ਜਿਹੇ ਰੰਗ ਭਾਜੀ ਮੋਹ ਲੈਂਦੇ ਆ। ਡਿਜ਼ਾਈਨ ਕਿੰਨਾ ਪਿਆਰਾ, ਵਰਕ ਕਿੰਨਾ ਸ਼ਾਨਦਾਰ ਆ, ਪਿਆਰੀਆਂ ਪਿਆਰੀਆਂ ਚੀਜ਼ਾਂ। ਆਹ ਚੈੱਕ ਕਰੋ ਜੀ, ਯੈਲੋ ਸਵੀਟ ਬੁਟੀਕ ਵਾਲਾ ਪੀਸ ਹੈ, ਰਾਇਲ ਕਲਾਸ ਪੀਸ ਹੈ। 2275 ਰੁਪਿਆ ਰੇਟ ਇਹਦਾ, ਬਾਜ਼ਾਰ 'ਚ 3500 4000 ਤੋਂ ਘੱਟ ਨਹੀਂ ਮਿਲਣਾ।
ਆਹ ਦੇਖ ਲਓ ਜੀ ਫੋਟੋ ਵਾਲਾ ਸੂਟ, ਮਾਡਲਾਂ ਵਾਲੇ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ। ਦੁਪੱਟਿਆਂ ਦੇ ਤੁਸੀਂ ਚੀਜ਼ਾਂ ਚੈੱਕ ਕਰ ਲਓ, ਬਹੁਤ ਸੋਹਣੇ। ਆਹ ਵੀ ਦੇਖੋ ਰੰਗ ਬਲੈਕ ਦੇ ਵਿੱਚ ਹੈ ਨਾ। ਆਹ ਦੇਖੋ ਜੀ, ਕੋਈ 4000 ਮੰਗ ਲੈਂਦਾ, ਕੋਈ 3500 ਮੰਗ ਲੈਂਦਾ, 2000 ਰੁਪਏ ਦੇ ਵਿੱਚ ਸੂਟ ਤੁਹਾਨੂੰ ਅਸੀਂ ਦੇ ਦੇਣਾ। ਆਹ ਵੀ ਦੇਖੋ ਤੁਸੀਂ ਹੈ ਨਾ, ਬਹੁਤ ਸੋਹਣੇ ਸੋਹਣੇ ਸੂਟ, ਹਰ ਇੱਕ ਦਾ ਫਾਇਦਾ। ਕਲਰ ਚੈੱਕ ਕਰ ਲਓ। ਕਹਿੰਦੇ ਕੌਰਬੀ ਨੇ ਸੂਟ ਪਾਇਆ ਸੀ ਤੇ ਕੌਰਬੀ ਦੀ ਫੋਟੋ ਲਾ ਕੇ ਸੂਟ 6000, 6500, 5500, ਪਰ ਸਾਡੇ ਕੋਲ ਇਦਾਂ ਦੇ ਕੰਮ ਨਹੀਂ ਹੈਗੇ। ਸਾਡੇ ਕੋਲ ਤਾਂ ਸਿੱਧੋ ਸਿੱਧਾ ਫਾਇਦਾ 2500 ਰੁਪਏ ਦਾ ਸੂਟ। ਆਹ ਦੇਖੋ ਜੀ ਕਿੰਨਾ ਸੋਹਣਾ ਸੂਟ ਆ, ਦੇਖੋ ਕਿੰਨਾ ਸੋਹਣਾ ਕੰਮ ਆ। ਆਹ ਦੇਖੋ ਕਿੰਨਾ ਵਧੀਆ ਵਧੀਆ ਡਿਜ਼ਾਈਨ ਬਣੇ ਹੋਏ ਆ। ਆਹ ਲਓ ਜੀ, ਆਹ ਹੀ ਚੀਜ਼ ਬਣਨੀ ਸੇਮ। ਰੰਗ ਤੁਸੀਂ ਦੇਖ ਲਿਆ, 2000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਇਹ ਸੂਟ ਦੇ ਦੇਣਾ, ਸਿਰਫ 2000 ਦੇ ਵਿੱਚ।
ਆਹ ਚੱਕੋ ਜੀ ਦਾਜਵਰੀਆਂ ਵਾਲੇ ਸੂਟ। ਕੋਈ ਕਹਿੰਦਾ ਅਸੀਂ ਆਪਦੀ ਨੂੰਹ ਨੂੰ ਪੂਰੇ ਸੋਹਣੇ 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 ਗਿਫਟ ਸੂਟ ਕਰਨੇ ਆ। ਆਹ ਚੈੱਕ ਕਰੋ ਜੀ, ਵਿਆਹ ਸ਼ਾਦੀ ਵਾਲੇ ਸੂਟ ਆ ਗਏ ਆ। ਮੇਰੀ ਭੈਣ ਦਾ ਵਿਆਹ ਆ ਗਿਆ ਵਾ, NRI ਵੀਰ ਆ, ਬਾਹਰੋਂ ਜਿੰਨੇ ਮਰਜ਼ੀ ਆ। ਆਹ ਚੱਕੋ ਦਾਜਵਰੀ ਵਾਲੇ ਸੂਟ ਆ ਗਏ MATU SHREE DASTAR ਬਾਘੇ ਪੁਰਾਣੇ ਤੇ, ਜਮਾਂ ਨਵੀਆਂ ਤੇ ਰਾਇਲ ਕਲਾਸ ਆਈਟਮਾਂ। ਆ ਵੀ ਚੱਕੋ ਜੀ, ਔਰੇਂਜ ਕਲਰ ਦਾ ਦਾਜਵਰੀ ਵਾਲਾ ਸੂਟ ਹੈ। ਮਾਰਕੀਟ ਦੇ ਵਿੱਚ ਇਹਦਾ ਰੇਟ 30,000 ਤੋਂ ਘੱਟ ਨਹੀਂ ਹੋਣਾ, ਪਰ ਅਸੀਂ 12,000 ਰੁਪਏ ਦਾ ਸੂਟ ਦੇਣਾ, ਸਿਰਫ 12,000 ਦਾ। ਰਾਇਲ ਕਲਾਸ ਆਈਟਮ ਹੈ। ਕੋਈ 8000, ਕੋਈ 7000, ਕੋਈ 9000, ਕੋਈ 12,000, ਕੋਈ 15,000। ਭਾਜੀ 20 20 30 30 ਹਜ਼ਾਰ ਵਾਲੇ ਸੂਟ ਹੈ ਇਹ। ਇਹ ਰਾਇਲ ਕਲਾਸ ਸੂਟ ਹੈ।
ਸਾਡੇ ਕੋਲ ਹਰ ਕਿਸੇ ਬੰਦੇ ਦਾ ਬਜਟ ਹੈਗਾ ਆ।
ਕੋਈ 250 ਦਾ ਸੂਟ ਲੈਣਾ ਤਾਂ ਉਹਦਾ welcome ਆ, ਭਾਵੇਂ ਤੁਸੀਂ 2500 ਦਾ ਲੈ ਜਾਓ, ਭਾਵੇਂ 25,000 ਦਾ ਲੈ ਜਾਓ। ਇਦਾਂ ਦੀਆਂ ਚੀਜ਼ਾਂ ਇੱਥੇ ਆਉਣ ਦੇ ਫਾਇਦੇ ਕੀ ਆ? ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀਆਂ ਵੈਰਾਈਟੀਆਂ, ਤੁਸੀਂ ਸੂਟ ਲੈ ਜਾਓ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਤੁਸੀਂ ਰੈਡੀਮੇਡ ਕੁੜਤੇ ਪਲਾਜ਼ੋ ਲੈ ਜਾਓ, ਤੁਸੀਂ ਕੁੜਤੇ ਪਜਾਮੇ ਲੈ ਜਾਓ, ਮੁੰਡਿਆਂ ਦੇ ਲਈ ਦਸਤਾਰਾਂ ਲੈ ਜਾਓ, ਸ਼ੇਰਵਾਨੀਆਂ ਲੈ ਜਾਓ, ਬਲੇਜ਼ਰ ਬਾਸਕਟਾਂ ਲੈ ਜਾਓ, ਮਤਲਬ ਭੈਣ ਭਾਈ ਜਿਹੜੇ ਆਓ ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਦੇਖੋ ਆਹ ਦੇਖੋ ਕਿੱਦਾਂ ਚਮ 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 ਕਰਦੀਆਂ ਚੀਜ਼ਾਂ, ਹੈਵੀ ਹੈਵੀ ਡਿਜ਼ਾਈਨ, ਜਿਹੜੀਆਂ ਕੁੜੀਆਂ ਅੱਜ ਕੱਲ੍ਹ ਲੱਭਦੀਆਂ ਉਹੋ ਜਿਹੇ ਪੀਸ ਤੁਹਾਨੂੰ ਅਸੀਂ ਦੇਈ ਜਾਂਦੇ ਆ। ਭਾਰੇ ਭਾਰੇ ਸੂਟਾਂ ਦੇ ਮੇਲੇ ਲਾਤੇ ਆ।
ਬਿਲਕੁਲ ਭਾਜੀ, ਡਿਜ਼ਾਈਨਰ ਪੀਸ ਹੈ, ਰਾਇਲ ਕਲਾਸ ਪੀਸ ਹੈ, ਸਿੱਧੀ ਜੀ ਗੱਲ ਹੈ, ਸਪਸ਼ਟ ਜੀ ਗੱਲ ਹੈ। ਬਹੁਤ ਵੱਡਾ ਗੋਦਾਮ ਹੈ ਜਿੱਥੇ ਹਰ ਇੱਕ ਚੀਜ਼ ਮਿਲਦੀ ਹੈ। ਕੋਈ ਅਸੀਂ ਰਾਇਲ ਕਲਾਸ ਜਾਂ ਲਗਜ਼ਰੀ ਨਹੀਂ ਹੈਗਾ ਇੱਥੇ, ਆਈਟਮਾਂ ਸਾਰੀਆਂ ਹੈਗੀਆਂ, ਰੇਟ ਬਹੁਤ ਘੱਟ ਹੈ, ਚੀਜ਼ ਹਰ ਇੱਕ ਮਿਲ ਜਾਣੀ ਹੈ, ਸੂਈ ਤੋਂ ਲੈ ਕੇ ਜਹਾਜ਼ ਤੱਕ।
ਆ ਵੀ ਤੁਸੀਂ ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲਣੀ ਆ। ਤੁਸੀਂ ਸਾਡੇ ਕੋਲ ਆ ਜਾਓ, ਕੋਟਨ ਲੈ ਜਾਓ, ਮਸਲੀਨ ਲੈ ਜਾਓ, ਰੇਸ਼ਮੀ ਕੱਪੜਾ ਲੈ ਜਾਓ, ਚਾਹੇ ਸਿਲਕ ਲੈ ਜਾਓ, ਚਾਹੇ ਪਾਰਟੀ ਵੇਅਰ ਲੈ ਜਾਓ, ਹਰ ਇੱਕ ਸੂਟ ਦੇ ਉੱਤੇ ਲਾਤੀਆਂ ਬਹੁਤ ਵੱਡੀਆਂ ਵੱਡੀਆਂ ਆਫਰਾਂ। ਛੇਤੀ ਛੇਤੀ ਆ ਜਾਓ, ਬਾਘਾ ਪੁਰਾਣਾ ਆਉਣਾ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ ਆਉਣਾ। 3-3000, 35-3500 ਦੇ ਵਿੱਚ ਇਦਾਂ ਦੇ ਸੂਟ ਅਸੀਂ ਦੇ ਦੇਣੇ ਆ। ਛੇਤੀ ਪਹੁੰਚ ਜਾਓ, ਹੋਰ ਪਾਸੇ ਜਾਇਓ ਨਾ, ਲੁੱਟ ਨਾ ਕਰਾਇਓ ਆਪਣੀ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।